ਭੈਣ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ। ਸਿਰ ਤੇ ਚੁੰਨੀ ਚੰਗੀ ਤਰ੍ਹਾਂ ਲਾਓ, ਚੰਗੀ ਤਰ੍ਹਾਂ। ਭੈਣ ਜੀ, ਅਸੀਂ ਤੁਹਾਨੂੰ ਰੂਹਾਂ ਖੁਸ਼ ਹੋ ਗਿਆ। ਸੱਚੀ ਗੱਲ ਦੱਸੋ ਨਾ, ਪਹਿਲੀ ਵਾਰੀ ਜੇ ਸਾਰੇ ਅੰਮ੍ਰਿਤਸਰ ਚ ਇਦਾਂ ਦੇ ਡੀਸੀ ਹੋਣ ਨਾ ਸਾਰੇ ਜ਼ਿਲ੍ਹਿਆਂ 'ਚ, ਮੈਂ ਤਾਂ ਵੱਟ ਨਿਕਲ ਜਾਂਦਾ, ਸੱਚੀ ਗੱਲ। ਪਰ ਭੈਣ ਮੇਰੀਏ, ਡਿਊਟੀਆਂ ਸਾਰੇ ਕਰਦੇ ਹੀ, ਪਰ ਤੇਰੇ ਵਰਗੀ ਅਜੇ ਤੱਕ ਨਹੀਂ ਕਿਸੇ ਨੇ ਕੀਤੀ। ਸੱਚਾਈ ਗੱਲ ਦੱਸਦਾ ਮੈਂ ਤੈਨੂੰ, ਸੱਚਾਈ ਜੇ। ਅਸੀਂ ਤਾਂ ਤੁਹਾਨੂੰ ਨਾ ਤੁਹਾਡੇ ਕੋਲ ਅਪਾਇੰਟਮੈਂਟ ਲਈ ਜੇ, ਸਿਰਫ ਤੁਹਾਡਾ ਧੰਨਵਾਦ ਕਰ। ਵੇਖਿਆ, ਮੈਨੂੰ ਪਤਾ ਸੀ ਇਹ ਕੰਮ ਹੋਣਾ ਹੈ, ਬੰਦੇ ਨਹੀਂ ਚੱਲਦੇ। ਬਹੁਤ ਬਹੁਤ ਭੈਣ ਜੀ ਧੰਨਵਾਦ ਤੁਹਾਡਾ। ਬਸ ਜਲ ਪਾਣੀ ਤਿਆਰ ਜੇ ਸਭ ਕੁਝ। ਛਕਣਾ, ਕੌਫੀ ਕਾਫੀ ਪੀਣੀ ਹੈ? ਇਹ ਜਦੋਂ ਵੀ ਲੰਘਣਾ ਨਾ, ਬੇਨਤੀ ਆ, ਪਹਿਲਾਂ ਫੋਨ ਕਰ ਦਿਓ, ਚਾਹ ਪੀ ਕੇ ਜਾ। ਅੱਜ ਲੇਟ ਆ। ਆਓ, ਦੁਕਾਨ ਦੇ ਸਾਹਮਣੇ ਚੀਨਾ ਸਵੀਟ, ਨੰਬਰ ਸੇਵ ਕਰ ਲਓ। ਬਸ ਕੁਝ ਨਹੀਂ ਕਰਨਾ, ਕੱਲਾ ਨੰਬਰ ਸੇਵ ਕਰ ਲਓ, ਪਤਾ ਹੋਵੇ ਵੀ ਜਦੋਂ ਫੋਨ ਗਿਆ ਵੇ ਖਲੋਣਾ।
ਪਤਾ ਕੀ ਹੈ, ਇਹ ਤੁਹਾਡੇ ਵਿੱਚ ਜਿਹੜਾ ਹੈ ਨਾ, ਇਹ ਐਕਚੁਅਲੀ ਤੁਹਾਡਾ ਬੜੱਪਨ ਹੈ ਜੀ। ਮੈਂ ਆਪਣੀ ਡਿਊਟੀ ਕਰ ਰਹੀ ਹਾਂ, ਪਰ ਤੁਸੀਂ ਇੰਨਾ ਮਤਲਬ ਪਿਆਰ ਦੇ ਰਹੇ ਹੋ, ਬਟ thank
ਮੈਂ ਕਿਹਾ ਜੀ, ਸਾਡਾ ਦਿਲ ਨੇ ਆਵਾਜ਼ ਦਿੱਤੀ, ਇਸ ਤਰ੍ਹਾਂ ਨਹੀਂ, ਸਾਡੇ ਦਿਲ ਨੇ ਆਵਾਜ਼ ਦਿੱਤੀ ਆ। ਵੇਖੋ, ਵੀਡੀਓ ਵੇਖ ਵੇਖ ਕੇ ਨਾ ਸਾਨੂੰ ਮਨ ਚ ਚਾਅ।
ਇੰਨੀ ਮਿਹਨਤ ਪਹਿਲੀ ਕਰਦੇ ਆ ਭੈਣ ਜੀ, ਜੋ ਕਰਦੇ ਨੇ ਪੰਜਾਬ ਵਾਸਤੇ, ਬਹੁਤ ਸਾਰਾ ਪੰਜਾਬ ਤੁਹਾਡੀ ਰਿਸਪੈਕਟ ਕਰਦਾ। ਅਸੀਂ ਵੀ ਤੁਹਾਡੇ ਬਹੁਤ ਰਿਣੀ ਹਾਂ, ਤੁਸੀਂ ਕਿਸਾਨਾਂ ਦੀ ਮਾਂ।
ਮਤਲਬ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਤੁਸੀਂ ਮੈਨੂੰ ਬਲੈਸ ਕਰ ਰਹੇ ਹੋ, ਬਹੁਤ ਵੱਡੀ ਗੱਲ ਹੈ ਜੀ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।